ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਡੱਬਵਾਲੀ ਮੰਡੀ। ਬਈ ਮੀਂਹ ਦੇਖੋ ਬਾਈ ਜੀ, ਪਾਣੀ ਬਹੁਤ ਆਇਆ ਹੋਇਆ ਹੈ। ਆਪਾਂ ਬਾਈ ਵੈਸੇ ਪਸ਼ੂ ਵੀ ਵਾਧੂ ਆਏ ਹੋਏ ਨੇ। ਤੇ ਬਾਈ ਜੀ ਸਭ ਤੋਂ ਵੱਡੀ ਇੱਕ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਮੇਰਾ ਵੀਰ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਗਰੁੱਪਾਂ ਵਿੱਚ ਜਰੂਰ ਸ਼ੇਅਰ ਕਰਿਆ ਕਰੋ ਤੇ WhatsApp ਗਰੁੱਪਾਂ ਵਿੱਚ ਚੈਨਲ ਨੂੰ ਜੀ। ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਵੀਰ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਟੌਪ ਦੇ ਨਗੀਨੇ ਜਾਨਵਰ ਆਏ ਹੋਏ ਨੇ। ਤੇ ਆਜੋ ਮੇਰਾ ਵੀਰ, ਆਪਾਂ ਲੈਂਦੇ ਆ ਬਾਈਆਂ ਕੋਲੋਂ ਜਾਣਕਾਰੀ। ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ, ਇਹਦੇ ਬਾਰੇ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਬਾਈ ਚੰਗਾ ਲੇਵੇ ਦੀ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਤੇ ਥੋੜਾ ਬਾਈ ਤੋਰਨ ਚ ਪ੍ਰੋਬਲਮ ਇਹ ਹੈ ਵੀ ਪਾਣੀ ਬਹੁਤ ਖੜਾ ਬਾਈ ਜੀ। ਹਾਂ ਜੀ, ਤੇ ਇਹਦੇ ਬਾਰੇ ਆਪਾਂ ਲਵਾਂਗੇ ਜਾਣਕਾਰੀ ਬਾਈ ਕੋਲੋਂ। ਚੈੱਕ ਕਰੋ ਮੇਰਾ ਵੀਰ। ਤੇ ਬਾਕੀ ਬਈ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਹੀ। ਤੇ ਨਾਲ ਪੁੱਛਦਾ ਬਾਈ ਤੋਂ ਕੀ ਹਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕਿਹੜਾ ਇਲਾਕਾ ਵੀਰੇ?
ਰਾਮੇਆਣਾ ਜੀ, ਜ਼ਿਲ੍ਹਾ ਫਰੀਦਕੋਟ।
ਅੱਛਾ ਵੀਰੇ, ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਤਿੰਨ ਲੈ ਕੇ ਆਏ ਸੀ ਜੀ।
ਕੋਈ ਸੇਲ ਹੋਇਆ ਜੀ?
ਹਾਂ, ਦੋ ਹੋਈਆਂ ਜੀ।
ਗਾਹਕ ਕਿਵੇਂ ਅੱਜ ਜੀ?
ਗਾਹਕ ਠੀਕ ਹੀ ਹੈ ਜੀ, ਮੀਂਹ ਦਾ ਕਰਕੇ ਥੋੜਾ ਜਿਹਾ ਦਾਰਾ ਬਾਹਰ।
ਠੀਕ ਹੈ ਬਾਈ। ਜਿਹੜੀ ਜਿਹੜੀ ਇਹ ਝੋਟੀ ਦਿਖਾਈ, ਇਹਦਾ ਕੀ ਹਿਸਾਬ, ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਜੀ।
ਦੁੱਧ ਕਿੰਨੇ ਕੁ ਥੱਲੇ ਵੀਰੇ ਤੇ?
ਚੌਦਾਂ ਕਿਲੋ ਦੇ ਡੱਬੇ ਮਰਾ ਦਾਂਗੇ ਜੀ।
ਅੱਛਾ, ਨਾਲ ਕੀ ਵੀਰੇ ਤੇ?
ਇਹ ਕੱਟੀ ਹੈ ਜੀ ਇਹਦੇ ਮਗਰ।
ਠੀਕ ਆ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ ਜੀ?
ਇਹਦਾ ਇੱਕ ਪੰਤਾਲੀ ਹੈ ਜੀ।
ਅੱਛਾ, ਇੱਕ ਪੰਤਾਲੀ ਬਾਈ ਜੀ।
ਹਾਂਜੀ।
ਤੇ ਬਾਕੀ ਬਾਈ ਥੋੜਾ ਮਾਣ ਤਾਣ ਹੋ ਜਾਊਗਾ ਜੀ?
ਹਾਂ, ਮਾਨਤਾਨ ਹੋ ਜੂਗਾ ਜੀ ਇਹਦੇ 'ਚ।
ਠੀਕ ਆ ਬਾਈ ਜੀ। ਤੇ ਬਾਈ ਜੀ ਵਪਾਰ ਦਾ ਕੰਮ ਹੈ ਜੀ ਆਪਣਾ?
ਵਪਾਰ ਦਾ ਕੰਮ ਹੈ ਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ?
ਆ ਮੰਡੀ ਸਾਰੀ ਜਾ ਵੜਦੇ ਜੀ।
ਠੀਕ ਆ ਬਾਈ ਜੀ। ਤੇ ਘਰੇ ਵੀ ਪਸ਼ੂ ਹੁੰਦੇ ਹੋਣੇ ਫਿਰ ਇੱਕ ਤਾਂ?
ਘਰੇ ਵੀ ਹੈਗੇ ਜੀ।
ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਾਂ?
ਪਚਾਨਵੇਂ ਨੌ ਸੌ ਅਠਾਈ ਛਿਹੱਤਰ ਤਿੰਨ ਸੌ ਤਿੰਨ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਪਚਾਨਵੇਂ ਨੌ ਸੌ ਅਠਾਈ ਛਿਹੱਤਰ ਤਿੰਨ ਸੌ ਤਿੰਨ।
ਪਿੰਡ ਕਿਹੜਾ ਕਹਿੰਦੇ ਸੀਗੇ ਵੀਰੇ ਆਪਣੇ?
ਇਹ ਰਾਮੇਆਣਾ ਜੀ, ਫਰੀਦਕੋਟ।
ਅੱਛਾ, ਜ਼ਿਲ੍ਹਾ ਠੀਕ ਹੈ ਬਾਈ ਜੀ।
ਘਰੋਂ ਆ ਕੇ ਤਸੱਲੀ ਕਰਕੇ ਚੌਦਾਂ ਲੀਟਰ ਦੇ ਡੱਬੇ ਮਾਰ।
ਬਾਕੀ ਰਹਿਣ ਰਹਿਣ ਦਾ ਪ੍ਰਬੰਧ ਹੈ ਬਾਈ, ਜਿਹੜਾ ਕਿਸੇ ਨੇ ਦੂਰੋਂ ਆਉਣਾ ਹੋਵੇ?
ਹਾਂ ਹਾਂ ਜੀ, ਕੋਈ ਚੱਕਰ ਨਹੀਂ।
ਠੀਕ ਹੈ ਬਾਈ ਜੀ। ਤੇ ਨਾਮ ਕੀ ਵੀਰੇ ਆਪਣਾ ਜੀ?
ਰਾਇਆ ਜੀ।
ਠੀਕ ਹੈ ਬਾਈ ਜੀ। ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਚੰਗੇ ਜਾਨਵਰ ਨੇ ਬਾਈ ਕੋਲੇ ਜੀ। ਤੇ ਬਾਈ ਕਹਿੰਦਾ ਵੀ ਦੋ ਸੇਲ ਹੋ ਲੀਆਂ ਤੇ ਚੰਗੀ ਝੋਟੀ ਹੈ ਬਾਈ ਜੀ, ਖੁੰਡੀ। ਤੇ ਨਾਲ ਹੈਗਾ ਵੀਰੇ ਕੱਟਾ ਚੰਗਾ, ਇਹ ਵੀ ਮੋਹਰਾ ਨਸਲ ਦਾ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਝੋਟੀ, ਚੰਗਾ ਜਾਨਵਰ ਹੈ ਬਾਈ ਜੀ।
ਕੱਟੀ ਆ।
ਨਾਲ ਕੱਟੀ ਹੈ ਬਾਈ ਜੀ? ਨਾਲ ਕੱਟੀ ਹੈ ਵੀਰ, ਚੰਗੀ ਹੈ ਵੀ, ਚੰਗਾ ਜਾਨਵਰ ਹੈ ਬਾਈ ਜੀ। ਅੱਗੇ ਝੋਟੀ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ।
ਕਿਹੜਾ ਇਲਾਕਾ ਵੀਰੇ?
ਸੂਰਪੁਰੀ ਜੀ, ਜੈਤੋ ਇਲਾਕਾ, ਫਰੀਦਕੋਟ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਦੋ।
ਕੋਈ ਸੇਲ ਹੋਇਆ ਜੀ?
ਨਹੀਂ ਹੋਇਆ ਜੀ।
ਠੀਕ ਹੈ। ਗਾਹਕ ਕਿਵੇਂ, ਘੱਟ ਹੈ ਜੀ?
ਗਾਹਕ ਘੱਟ ਹੈ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਦਿਖਾਈ, ਇਹਦਾ ਕੀ, ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਸੂਊਗੀ।
ਅੱਛਾ, ਕਿੰਨੇ ਕੁ ਦਿਨ ਲੈ ਲੂ ਜੀ?
ਇਹਦਾ ਮੁੱਲ ਅਹ, ਲੈ ਜੂ ਪੰਜ ਸੱਤ ਦਿਨ ਹੈ।
ਮੁੱਲ ਕਿੰਨਾ ਰੱਖਿਆ ਵੀਰੇ ਇਹਦਾ ਜੀ?
ਮੁੱਲ ਇੱਕ ਦਸ।
ਅੱਛਾ, ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ ਜੀ?
ਦੁੱਧ ਦੇ ਦੂਗੀ ਬਾਰਾਂ ਤੇਰਾਂ ਕਿਲੋ ਜੀ।
ਕਰ ਜੂਗੀ, ਠੀਕ ਹੈ।
ਹਾਂ, ਹੋ ਜੂਗਾ ਜੀ।
ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂਗਾ ਜੀ? ਠੀਕ ਹੈ ਬਾਈ ਜੀ। ਹੋਰ ਕਿਹੜੀ ਦੂਜੀ ਝੋਟੀ ਕਿਹੜੀ ਹੈ ਜੀ?
ਉਹ ਤਾਂ ਹੋ ਜੀ ਗੜੀ ਪਈ।
ਠੀਕ ਹੈ ਬਾਈ ਜੀ। ਤੇ ਚੰਗਾ ਜਾਨਵਰ ਹੈ ਬਾਈ ਜੀ ਇਹ ਵੀ, ਅਡਰ ਕੁਆਲਿਟੀ ਬਹੁਤ ਚੰਗੀ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਕੀ ਬਾਈ ਥਣ ਚੈੱਕ ਕਰੋ, ਬੱਕਰੀ ਦੇ ਥਣ ਚਿੱਕਣਾ ਥਣ ਹੈ ਬਾਈ ਜੀ, ਪ੍ਰੋਪਰ ਲੰਬਾ ਥਣ ਹੈ ਜੀ। ਇਹਦੇ ਬਾਰੇ ਵੀ ਲਵਾਂਗੇ ਮੈਂ ਬਾਈ ਕੋਲੋਂ ਜਾਣਕਾਰੀ ਜੀ। ਹਾਂਜੀ ਬਾਈ ਜੀ। ਤੇ ਬਾਈ ਜੀ, ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ ਦਾ ਜੀ?
ਇਹ ਜੀ ਦੂਜਾ ਸੂਆ, ਪੰਦਰਾਂ ਲੀਟਰ ਦੁੱਧ ਤਿਆਰ ਆ ਹੁਣ ਥੱਲੇ ਜੀ।
ਠੀਕ ਹੈ ਬਾਈ ਜੀ।
ਹਾਂ ਜੀ।
ਨਾਲ ਕੀ ਵੀਰੇ ਤੇ?
ਇਹਦੇ ਮਗਰ ਕੱਟਾ ਜੀ।
ਠੀਕ ਹੈ ਬਾਈ ਜੀ। ਇਹਦਾ ਕਿੰਨਾ ਮੁੱਲ ਰੱਖਿਆ ਸੀਗਾ ਜੀ?
ਇਹਦਾ ਇੱਕ ਪੈਂਤੀ ਆ।
ਠੀਕ ਹੈ ਬਾਈ ਜੀ। ਥੋੜਾ ਬਹੁਤਾ ਮਾਣ ਤਾਣ ਹੋ ਜੂ ਵੀਰੇ?
ਮਾਨਤਾਨ ਹੋ ਜੂਗਾ ਜੀ, ਇੱਕ ਲੱਤ ਮਾਣ ਹੈ, ਠੋਲਾ ਮਾਰਦੀ ਆ ਇਹ।
ਠੀਕ ਹੈ ਬਾਈ ਜੀ।
ਮੁੜ ਕੇ ਅਗਲਾ ਆ ਕੇ ਆ ਕੇ ਵੀ ਤੁਸੀਂ ਇਹ ਮੇਰੀ ਭਕਾਈ ਕਰਾਈ।
ਠੀਕ ਹੈ ਬਾਈ ਜੀ।
ਹਾਂ ਜੀ।
ਟੋਟਲ ਠੀਕ ਹੈ, ਪਹਿਲਾਂ ਦੱਸਿਆ ਵਾ ਠੀਕ ਰਹਿੰਦੀ।
ਹਾਂ ਜੀ,
ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਆਪਣਾ ਨੰਬਰ ਉਹੀ ਹੈ ਤੋਂ ਪਹਿਲਾਂ?
ਉਹੀ ਨੰਬਰ ਹੈ ਜੀ।
ਠੀਕ ਹੈ ਬਾਈ ਜੀ। ਤੇ ਚੰਗਾ ਜਾਨਵਰ ਹੈ, ਬਾਈ ਨੇ ਜੋ ਵੀ ਪ੍ਰੋਬਲਮ ਸੀ ਪਹਿਲਾਂ ਦੱਸ ਦਿੱਤੀ। ਓਕੇ ਹੈ ਬਾਈ ਜੀ ਰਿਪੋਰਟ। ਬਾਕੀ ਬਾਕੀ ਉੱਚੀ ਲੰਬੀ ਪੂਰੀ ਹੈ ਬਾਈ ਝੋਟੀ। ਮੀਂਹ ਕਾਰਨ ਬੁਰਾ ਹਾਲ ਹੈ ਇੱਥੇ, ਤੇ ਪਸ਼ੂ ਤਾਂ ਵਾਧੂ ਆਏ ਨੇ, ਬਾਕੀ ਵਿੱਚ ਕਹਿੰਦੇ ਗਾਹਕ ਵਾਧੂ, ਵਿੱਚ ਕਹਿੰਦੇ ਘੱਟ ਹੈ। ਤੇ ਬਾਕੀ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਆਪਾਂ ਇਹੋ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਵੀਰ। ਆਜੋ ਵੀਰ, ਅੱਗੇ ਹੋਰ ਦਿਖਾਉਂਦੇ ਤੁਹਾਨੂੰ ਟੌਪ ਦਾ ਨਗੀਨਾ ਜਾਨਵਰ। ਆਜੋ ਮੇਰਾ ਵੀਰ। ਟੌਪ ਕੁਆਲਿਟੀ ਦੀ ਬਈ ਮੋਹਰਾ ਨਸਲ ਦੀ ਮੱਝ, ਤੇ ਬਾਕੀ ਵੀ ਅਟਰ ਕੁਆਲਿਟੀ ਚੈੱਕ ਕਰੋ ਬਈ, ਚੰਗਾ ਹੈ ਜੀ ਜਾਨਵਰ। ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਈ ਕੋਲੋਂ ਲੈਂਦੇ ਆ ਪੂਰੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਵਧੀਆ ਕੰਮ ਕਰੋ ਜੀ।
ਕੀ ਹਾਲ ਹੈ ਬਾਈ?
ਵਧੀਆ ਬਾਈ ਜੀ।
ਆ ਲੈ ਵੀ ਮੋਹਰਾ ਮੱਝ ਇਹਦਾ ਕੀ, ਕਿਹੜੇ ਸੂਏ ਵੀਰੇ ਇਹ?
ਆਊਗਾ ਤੀਸਰੇ।
ਠੀਕ ਹੈ। ਦੁੱਧ ਕਿੰਨਾ ਥੱਲੇ ਤੇ ਜੀ?
ਹੋਊਗਾ ਜੀ ਵੀਹ ਲੀਟਰ ਦਾ।
ਅੱਛਾ ਜੀ। ਕਿੰਨਾ ਮੁੱਲ ਰੱਖਿਆ ਵੀਰੇ ਤੇ?
ਇਹਦਾ ਰੱਖਿਆ ਜੀ ਇੱਕ ਲੱਖ ਰੁਪਏ।
ਇੱਕ ਲੱਖ ਰੁਪਏ ਬਸ।
ਹਾਂਜੀ,
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਵੀਰ?
ਆ ਜੂਗਾ ਜੀ।
ਕਿੰਨੇ ਜਾਨਵਰ ਲੈ ਕੇ ਆਏ ਸੀਗੇ ਅੱਜ ਵੀਰੇ?
ਚਾਰ ਲੈ ਕੇ ਆਏ ਜੀ, ਤਿੰਨ ਵੇਚਤੀਆਂ, ਇੱਕ ਰਹਿ ਗਈ।
ਠੀਕ ਹੈ ਬਾਈ ਜੀ। ਆਹੀ ਲਾਸਟ ਰਹਿੰਦੀ ਹੈ?
ਹਾਂ, ਇੱਕ ਰਹਿ ਗਈ।
ਬਾਕੀ ਗਾਹਕ ਕਿਵੇਂ ਅੱਜ?
ਵਧੀਆ ਜੀ, ਜਮਾਂ ਮੰਦਾ।
ਮੰਦਾ ਬਾਈ ਜੀ। ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਨੰਬਰ ਚੇਤਾ ਨਹੀਂ ਨੰਬਰ।
ਹੈ ਜੀ?
ਪਚਾਨਵੇਂ ਜ਼ੀਰੋ ਚੌਦਾਂ ਸੈਂਤੀ ਅਠਵੰਜਾ।
ਹਾਂਜੀ। ਤੇ ਵਪਾਰ ਦਾ ਕੰਮ ਹੈ ਵੀਰੇ ਆਪਣਾ ਜੀ?
ਨਹੀਂ ਕਰਦੀਆਂ ਜੀ।
ਘਰ ਦੇ ਗਾਉਂ ਮੰਡੀ ਲਾਉਂਦੇ ਕੋਈ ਆਪਾਂ?
ਹਾਂ।
ਠੀਕ ਹੈ ਬਾਈ ਜੀ। ਤੇ ਬਾਈ ਨੇ ਕੰਟੈਕਟ ਜ਼ਰੂਰ ਕਰੋ, ਚੰਗਾ ਜਾਨਵਰ ਹੈ ਬਾਈ ਜੀ, ਤੇ ਰੇਟ ਬਹੁਤ ਜਾਇਜ਼ ਰੱਖਿਆ ਬਾਈਆਂ ਨੇ। ਪਿੱਠ ਪੁੜੇ ਚੰਗੀ। ਨਾਲ ਕੀ ਵੀਰੇ ਤੇ?
ਹਾਂਜੀ, ਕੱਟਾ।
ਨਾਲ ਕੱਟੀ ਹੈ? ਕੱਟਾ ਨਾਲ ਵੀ, ਮੋਹਰਾ ਨਸਲ ਦਾ ਕੱਟਾ, ਚੰਗਾ ਜਾਨਵਰ ਹੈ ਬਾਈ ਜੀ। ਰੇਟ ਬਹੁਤ ਜਾਇਜ਼ ਹੈ ਬਾਈ ਦਾ। ਬਾਈ ਇਹ ਝੋਟੀ ਕੀ?
ਨਹੀਂ ਚੁੱਕਣੀ।
ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਜੀ।
ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀਗੇ ਅੱਜ?
ਇਹ ਇੱਕ ਹੀ ਲੈ ਕੇ ਆਇਆ ਜੀ।
ਹੋਇਆ ਨਹੀਂ ਸੇਲ?
ਨਾ ਜੀ।
ਠੀਕ ਹੈ ਬਾਈ ਜੀ। ਤੇ ਕਿਹੜੇ ਸੂਏ ਵੀਰੇ ਇਹ?
ਦੂਜੇ ਹੈ ਜੀ।
ਦੁੱਧ ਕਿੰਨਾ ਥੱਲੇ ਵੀਰੇ?
ਦੁੱਧ ਆਈ ਬਾਰਾਂ ਕਿਲੋ ਹੈ।
ਕਿੰਨਾ ਮੁੱਲ ਰੱਖਿਆ ਵੀਰੇ ਦਾ?
ਮੁੱਲ ਤਾਂ ਜੀ ਬਿਆਸੀ ਹਜ਼ਾਰ ਰੁਪਏ ਰੱਖਿਆ।
ਬਿਆਸੀ ਹਜ਼ਾਰ ਬਸ। ਫਿਰ ਵੀ ਕਹਾ ਕਿੰਨੇ ਕੁ ਕਿੰਨਾ ਕੁ ਲਾਇਆ ਮੁੱਲ ਲਾਸਟ ਲੋਕ ਕਿਸੇ ਨੇ?
ਨਾ ਜੀ, ਸੱਤਰ ਬਹੱਤਰ ਲਾਉਂਦੇ ਜੀ।
ਅੱਛਾ, ਸੱਤਰ ਰੁਪਏ। ਚੈੱਕ ਕਰੋ ਮੇਰਾ ਵੀਰ। ਤੇ ਬਾਈ ਗਾਹਕ ਥੋੜਾ ਬਾਈ ਕਹਿੰਦਾ ਮੰਦਾ ਹੀ ਹੈ ਬਹੁਤ ਜ਼ਿਆਦਾ। ਬਾਰਾਂ ਲੀਟਰ ਦੁੱਧ ਥੱਲੇ ਝੋਟੀ ਦੇ, ਤੇ ਚੰਗਾ ਜਾਨਵਰ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ। ਤੇ ਬਾਈ ਜੀ ਰੇਟ ਬਹੁਤ ਘੱਟ ਲਾਇਆ ਹੈ। ਚੰਗਾ ਜਾਨਵਰ ਹੈ ਬਾਈ ਜੀ। ਮਗਰ ਕੀ ਕੱਟੀ ਵੀਰੇ? ਠੀਕ ਆ ਬਾਈ। ਤੇ ਵੀਰੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ? ਹਾਂਜੀ।
ਅਠਾਨਵੇਂ ਪੰਜ ਸੌ ਉਨਾਹਠ ਅਠਾਈ ਛੇ ਸੌ ਬਾਹਠ, ਅਠਾਨਵੇਂ ਪੰਜ ਸੌ ਉਨਾਹਠ ਅਠਾਈ ਛੇ ਸੌ ਬਾਹਠ।
ਇੱਕ ਵਾਰ ਦੁਬਾਰੇ ਬੋਲ ਦੇ ਵੀਰੇ। ਠੀਕ ਹੈ ਬਾਈ ਜੀ। ਮੰਡੀ ਲਾਉਂਦੇ ਕੋਈ ਆਪਾਂ ਜੀ?
ਨਾ ਜੀ, ਅਸੀਂ ਤਾਂ ਹਾਂ ਕਰਦੀ ਹੈ ਜੀ।
ਇਹ ਘਰ ਦੀ ਝੋਟੀ ਵਾਲੀ ਵੀ ਹੈ? ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਜਾਨਵਰ ਸੀਗਾ, ਬਾਈ ਕਹਿੰਦਾ ਵੀ ਗਾਹਕ ਥੋੜਾ ਜਿਹਾ ਮੰਦਾ ਹੀ ਅੱਜ, ਤੇ ਚੰਗਾ ਜਾਨਵਰ ਹੈ ਬਾਈ ਜੀ।
ਮੌਸਮ ਹੋ ਗਿਆ ਫਿਰ ਤੋਂ ਜੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਹੋਰ ਟੌਪ ਟੌਪ ਦੇ ਨਗੀਨੇ ਜਾਨਵਰ। ਆ ਜਾਓ ਮੇਰਾ ਵੀਰ, ਚੰਗੇ ਜਾਨਵਰ ਆਏ ਹੋਏ ਨੇ ਵੀਰੇ। ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ ਚੈੱਕ ਕਰੋ ਮੇਰਾ ਵੀਰ। ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਥਣਾ ਵਿੱਚ ਜੀ, ਤੇ ਚੰਗਾ ਜਾਨਵਰ ਹੈ ਬਾਈ ਜੀ। ਆ ਜਾਓ ਮੇਰਾ ਵੀਰ, ਇਹਦੇ ਬਾਰੇ ਆਇਆ ਜਾਨਵਰ ਹੈ ਬਾਈ ਜੀ, ਬਾਈ ਕੋਲੋਂ ਲੈਂਦੇ ਪੂਰੀ ਜਾਣਕਾਰੀ ਇਹਦੇ ਬਾਰੇ। ਆ ਜਾਓ ਮੇਰਾ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ।
ਵੀਰੇ ਝੋਟੀ ਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਦੂਸਰਾ ਸੂਆ ਸੂਈ ਹੈ ਜੀ, ਮੂੰਹ ਛੇ ਦੰਦੇ ਜੇ।
ਹਾਂਜੀ ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰੇ ਦਾ ਜੀ?
ਹਾਂਜੀ, ਮੁੱਲ ਇੱਕ ਦਸ ਰੱਖਿਆ ਜੀ।
ਮੁੱਲ ਕਿੰਨਾ ਰੱਖਿਆ ਦਾ ਜੀ? ਠੀਕ ਹੈ ਬਾਈ ਜੀ। ਤੇ ਕਿਹੜੇ ਸੂਏ ਵੀਰੇ ਇਹ?
ਇਹ ਸੂਆ ਦੂਸਰਾ ਜੀ,
ਠੀਕ ਹੈ ਬਾਈ, ਚੈੱਕ ਕਰੋ ਬਾਈ, ਅਟਰ ਕੁਆਲਿਟੀ ਬਹੁਤ ਹੀ ਚੰਗਾ ਜਾਨਵਰ ਹੈ ਬਾਈ ਕੋਲੇ ਜੀ। ਤੇ ਬਾਈ ਕੋਲੇ ਪਹਿਲਾਂ ਵੀ ਟੌਪ ਕਲਾਸ ਵੀਡੀਓ ਪਾਈ ਸੀ, ਬਹੁਤ ਟੌਪ ਕਲਾਸ ਜਾਨਵਰ ਹੀ ਹੁੰਦੇ ਨੇ ਬਾਈ ਕੋਲੇ ਜੀ। ਤੇ ਬਈ ਕਿੰਨਾ ਮੁੱਲ ਰੱਖਿਆ ਦਾ ਜੀ?
ਇੱਕ ਦਸ ਜੀ।
ਤੇ ਨਾਲ ਕੀ ਵੀਰੇ ਤੇ?
ਕੱਟੀ ਪਰਸੋਂ ਸੂਈ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂ, ਖੁੱਲਾ ਖੁੱਲਾ ਲੱਖ ਤੱਕ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਉਹ ਦੂਜੀ ਖੜੀ ਹੈ ਪਰ,
ਮਾਲ ਤਾਂ ਬਹੁਤ ਖੜਾ ਵੀਰੇ, ਉਧਰ ਮੀਨੀ ਕੱਟੀ ਖੜੀ ਆ, ਬਹੁਤ ਚੰਗੀ ਸੂਣ ਵਾਲੀ।
ਠੀਕ ਹੈ ਬਾਈ, ਉਹ ਵੀ ਦਿਖਾ ਦਿੰਦੇ ਆ। ਤੇ ਅੱਗੇ ਖੜੀ ਹੈ ਬਾਈ ਜੀ ਮੀਣੀ, ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ ਜੀ, ਟੌਪ ਕੁਆਲਿਟੀ ਦੀ ਮੱਝ ਚੈੱਕ ਕਰੋ ਮੇਰਾ ਵੀਰ। ਥੋੜਾ ਜਿਹਾ ਬਾਈ ਮੀਂਹ ਕਾਰਨ ਬੁਰਾ ਹਾਲ ਹੈ ਤੇ ਜਾਨਵਰ ਤੇ ਵਾਧੂ ਆਏ ਨੇ ਬਾਈ ਜੀ। ਮੱਝ ਇਹਦੇ ਬਾਰੇ ਵੀ ਆਪਾਂ ਲਵਾਂਗੇ ਬਾਈਆਂ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ ਜੀ। ਇਹ ਮੀਣੀ ਝੋਟੀ ਦਿਖਾਈ, ਇਹਦਾ ਕੀ ਹਿਸਾਬ?
ਇਹ ਦੂਸਰਾ ਸੂਆ ਸੂਗੀ ਵੀਰ, ਹੈ ਹਫਤਾ ਪਿਆ ਸੂਣ ਚ, ਤੇਰਾਂ ਕਿਲੋ ਪਹਿਲਾਂ ਨੇ ਪਾਇਆ।
ਹਾਂਜੀ ਠੀਕ ਹੈ ਬਾਈ ਜੀ। ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇੱਕ ਦਸ ਹੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਕਿਹੜੇ ਸੂਏ ਕਹਿੰਦੇ ਸੀਗੇ ਬਾਈ?
ਚੰਗੀ ਝੋਟੀ ਆ ਪੂਰੀ। ਸੂਆ ਦੂਸਰਾ ਹੀ, ਤੇਰਾਂ ਕਿਲੋ ਹੀ,
ਅੱਛਾ, ਪਹਿਲੇ ਸੂਏ ਕਿੰਨੇ ਦੁੱਧ ਕੱਢਿਆ ਨੇ? ਤੇਰਾਂ ਕਿਲੋ ਜੀ। ਤੇ ਇਸ ਵਾਰੀ ਕਿੰਨੀ ਕੁ ਸੰਭਾਵਨਾ ਜੀ?
ਪੰਦਰਾਂ ਕਿਲੋ ਕੱਢੂਗੀ ਵੀਰੇ, ਖੁੱਲਾ ਡੁੱਲਾ
ਠੀਕ ਹੈ ਬਾਈ ਜੀ। ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਜੀ।
ਖੁੱਲਾ ਖੁੱਲਾ ਹੈ। ਚੀਜ਼ ਬਹੁਤ ਚੰਗੀ ਹੈ ਜੀ ਆਪਣੇ ਕੋਲ, ਵੇਖੋ
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਜਾਨਵਰ ਬਾਈ ਕੋਲ ਚੰਗਾ ਬਾਈ, ਉਧਰ ਠੰਡੀ ਪੂਰੀ।
ਬਹੁਤ ਜ਼ਿਆਦੀ ਵੀਰੇ। ਵੇਖੋ ਗੱਭਣ ਮੈਂ ਜੀ ਠੰਡੀ ਹੁੰਦੀ ਚੱਲ ਜਿਵੇਂ ਗੱਭਣ ਮੈਂ ਨਾ ਨੇ
ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਜਾਨਵਰ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਸੀਲ ਹੈ ਬਾਈ ਪੂਰੀ ਪ੍ਰੋਪਰ, ਤੇ ਚੰਗਾ ਜਾਨਵਰ ਹੈ ਬਾਈ ਜੀ।
ਵਾਲਾ ਹੀ ਸੂਈ ਗੱਭਣ ਮੈਂ।
ਤੇ ਬਾਈ ਜੀ ਹੋਰ ਜਿਹੜੀ ਇਹ ਦੂਜੀ ਮੀਣੀ ਖੜੀ ਹੈ ਇਹ?
ਇਹ ਸੂਈ ਸੂਈ ਹੈ ਜੀ, ਇਹ ਵੀ ਮਿਨੀ ਸੂਈ ਨੂੰ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ। ਬਾਈ ਥਣਾ ਵਿੱਚ ਪ੍ਰੋਪਰ ਗੈਪ ਇਹਦੇ ਵੀ। ਦੇਖ ਪੁੱਤ, ਚੈੱਕ ਕਰੋ ਮੇਰਾ ਵੀਰ। ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਬਾਈ ਕੋਲੋਂ। ਬਾਈ ਇਹਦਾ ਮਿਣੀ ਦਾ ਕੀ ਹਿਸਾਬ ਕਿਤਾਬ ਹੈ ਜੀ?
ਆਜੋ ਮਗਰ ਦੀ ਆਜੋ ਵੀ ਮਿਨੀ ਮੈਂ ਵਿਖਾਉਂ ਥੋੜੀ ਜਿਹੀ। ਕੰਨ ਦਾ ਵੇਖੋ ਜੀ ਕਿੰਨਾ ਸਾਫ ਆ।
ਤੇ ਬਾਈ ਅਟਰ ਕੁਆਲਿਟੀ ਚੰਗੀ ਹੈ ਬਾਈ ਮੱਝ ਦੀ, ਤੇ ਚੰਗਾ ਜਾਨਵਰ ਹੈ ਬਾਈ ਜੀ। ਹਾਂ ਬਾਈ ਥੋੜਾ ਇਹਦਾ ਕੀ ਇੱਧਰ ਹੋ ਜਾ ਵੀਰ, ਉਰੇ ਨੂੰ ਆ ਜਾ।
ਇੱਥੇ ਮਤਲਬ ਕਿ ਮੈਂ ਕਿ ਵਿਖਾ ਇੱਕ ਚੰਗੀ ਦੇਖੋ ਮੈਂ ਵਿਖਾ।
ਚੰਗਾ ਜਾਨਵਰ ਹੈ ਬਾਈ ਜੀ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਜੀ। ਥਣਾ ਵਿੱਚ ਪ੍ਰੋਪਰ ਗੈਪ ਹੈ ਜੀ। ਇਹਦੇ ਬਾਰੇ ਲੈਣੇ ਬਾਈ ਕੋਲੋਂ ਜਾਣਕਾਰੀ।
ਇਹ ਤੀਸਰਾ ਸੂਆ ਸੂਈ ਆ ਜੀ, ਪਰਸੋਂ ਹੀ ਸੂਈ ਆ, ਇੱਕ ਦੋ ਦਿਨ ਹੀ ਹੋਇਆ।
ਤੇ ਬਾਈ ਜੀ, ਅੱਛਾ ਜੀ, ਇਹਦਾ ਕਿੰਨਾ ਮੁੱਲ ਰੱਖਿਆ ਵੀ ਆਪਾਂ ਜੀ?
ਮੁੱਲ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ ਬਾਈ ਜੀ। ਤੇ ਇੱਕ ਦੁੱਧ ਕਿੰਨਾ ਥੱਲੇ ਵੀਰੇ ਇਹਦੇ?
ਇਹਦਾ ਬੋਲਾ ਹੋਊਗਾ ਦਸ ਕਿਲੋ।
ਅੱਛਾ, ਦਸ ਕਿਲੋ ਬੋਲਾ ਵੀਰੇ। ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਹੋਰ ਜੀ।
ਹਾਂਜੀ ਹਾਂਜੀ ਬਾਈ ਜੀ, ਖੁੱਲਾ ਮਾਨਤਾਨ ਕਰਾਂਗੇ।
ਠੀਕ ਹੈ ਬਾਈ ਜੀ। ਤੇ
ਇੱਕ ਦਿਨ ਆ ਮੈਂ ਵੇਖੋ ਜਾ ਕੇ ਪੰਜ।
ਤੇ ਜਿਹੜੀ ਆਹ ਨੀਲੀ ਰਾਵੀ ਖੜੀ ਵੀਰੇ ਇਹ ਇਹ ਵੀ ਚੈੱਕ ਕਰੋ ਮੇਰਾ ਵੀਰ।
ਇਹ ਸੂਈ ਸਵਾਈ ਹੈ ਜੀ,
ਥਣਾਂ ਵਿੱਚ ਪ੍ਰੋਪਰ ਗੈਪ ਹੈ ਵੀਰੇ ਇਹਦੇ। ਅਟਰ ਕੁਆਲਿਟੀ ਚੰਗੀ ਹੈ ਬਾਈ ਜੀ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ। ਨਾਲ ਕੀ ਵੀਰੇ ਇਹਦੇ?
ਕੱਟੀ ਹੈ ਜੀ।
ਨਾਲ ਬਾਈ ਮੋਹਰਾ ਨਸਲ ਦੀ ਪਿਓਰ ਕੱਟੀ। ਤੇ ਬਾਕੀ ਵੀ ਪਿੱਠ ਮੋੜ ਤੋਂ ਚੰਗਾ ਜਾਨਵਰ ਹੈ ਬਾਈ ਜੀ। ਪਿੰਡ ਪਿੱਠ ਪੁੜੇ ਦੀ ਬਹੁਤ ਖੁੱਲੀ ਹੈ ਬਾਈ। ਤੇ ਬਾਈ ਇਹਦਾ ਕੀ ਹਿਸਾਬ ਕਿਤਾਬ ਬਾਈ ਝੋਟੀ ਦਾ?
ਇਹ ਤੀਸਰਾ ਸੂਆ ਸੂਈ ਹੈ ਜੀ।
ਹਾਂਜੀ,
ਆ ਚਾਰ ਪੰਜ ਦਿਨਾਂ ਦੀ ਸੂਈ ਹੈ ਤੇ ਬਾਰਾਂ ਕਿਲੋ ਬੋਲਾ ਤਿਆਰ ਆ, ਤੇਰਾਂ ਹੀ ਹੋਊਗਾ।
ਠੀਕ ਹੈ। ਮੁੱਲ ਕਿੰਨਾ ਰੱਖਿਆ ਵੀਰੇ ਇਹਦਾ?
ਮੁੱਲ ਇੱਕ ਤੀਹ ਰੱਖੇ ਜੀ।
ਠੀਕ ਹੈ ਬਾਈ। ਬਾਕੀ ਥੋੜਾ ਬਹੁਤਾ ਮਾਣ ਤਾਣ ਜੀ।
ਹਾਂਜੀ ਹਾਂਜੀ, ਖੁੱਲਾ ਮਾਨਤਾਨ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਪਿੰਡ ਦੱਸ ਦਿਓ ਤੁਸੀਂ ਜੀ।
ਆਪਣਾ ਪਿੰਡ ਕੱਖਾਂ ਵਾਲੀ ਡੱਬਵਾਲੀ ਤੋਂ ਦਸ ਕਿਲੋਮੀਟਰ ਬਾਟ ਹੈ ਜੀ।
ਅੱਛਾ ਜੀ,
ਰਾਜਸਥਾਨ ਤੇ ਹਰਿਆਣੇ ਦਾ ਬਾਰਡਰ ਏਰੀਆ, ਪੰਜਾਬ ਦਾ ਲਾਸਟਲਾ ਪਿੰਡ ਜੀ ਬੈਗ ਹਨਾ ਜੀ।
ਹਾਂਜੀ, ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਬਾਕੀ ਬਾਈ ਜੀ ਆਪਾਂ ਪਸ਼ੂ ਕਿੱਥੋਂ ਲੈ ਕੇ ਆਉਂਦੇ ਜੀ?
ਪਸ਼ੂ ਵੀਰੇ ਰਾਜਸਥਾਨ ਏਰੀਆ, ਹਰਿਆਣਾ ਏਰੀਆ, ਹਰਿਆਣੇ ਦੀ ਆਹ ਸਾਰੇ ਬਾਰਡਰ ਏਰੀਆ ਦੇ ਆਇਆ।
ਅੱਛਾ, ਰਾਜਸਥਾਨ ਤੋਂ ਜੀ। ਠੀਕ ਹੈ ਬਾਈ ਜੀ।
ਕੱਟੀ ਹਰਿਆਣੇ ਦੀ ਕੱਟੀ ਆ ਜੀ, ਵੇਖੋ
ਤੇ ਚੈੱਕ ਕਰੋ ਬਾਈ ਜੀ, ਮੋਹਰਾ ਨਸਲ ਦੀ ਚੰਗਾ ਜਾਨਵਰ ਹੈ ਬਾਈ ਜੀ।
ਆਹ ਹਰਿਆਣੇ ਦੀ ਕੱਟੀ
ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਇਹਦੇ। ਤੇ ਬਾਕੀ ਬਾਈ ਸਿੰਗਾਂ ਦੀ ਪੂਰੀ ਖੁੱਲੀ ਹੈ।
ਪੰਦਰਾਂ ਪੰਦਰਾਂ ਸੋਲਾਂ ਸਤਾਰਾਂ ਕਿਲੋ ਵਾਲੀ ਕੱਟੀ ਹੈ।
ਤੇ ਨਾਲ ਕੀ ਵੀਰੇ ਇਹਦੇ? ਨਾਲ ਬਾਈ ਮੋਹਰਾ ਨਸਲ ਦਾ ਕੱਟਾ ਹੈ, ਚੈੱਕ ਕਰੋ ਇਹ ਵੀ ਟੌਪ ਕਲਾਸ ਦਾ।
ਗੱਭਣ ਆਏ
ਤੇ ਬਾਈ ਇਹਦਾ ਕਿੰਨਾ ਦੁੱਧ ਦਾ ਕਿੰਨਾ ਥੱਲੇ ਵੀਰੇ ਇਹਦੇ? ਦੁੱਧ ਕਿੰਨਾ ਥੱਲੇ ਇਹਦੇ?
ਇਹ ਖੜੀ, ਇਹ ਮਤਲਬ ਇਹ ਤੇਰਾਂ ਕਿਲੋ ਹੋਊਗਾ।
ਅੱਛਾ, ਤੇਰਾਂ ਕਿਲੋ ਜੀ।
ਹਾਂ, ਦੂਸਰੇ ਦੂਸਰੇ
ਤੇ ਕਿਹੜੇ ਸੂਏ ਵੀਰੇ ਇਹ? ਠੀਕ ਹੈ ਬਾਈ ਜੀ। ਤੇ ਮੁੱਲ ਮੰਨ ਇਹਦਾ ਹੈ ਜੀ?
ਵਿਖਾ ਦੀ ਅੱਗੇ ਆਪਾਂ ਇਹ ਵਿਖਾਈ ਹੋਈ ਅੱਗੇ, ਚੰਗਾ ਜਾਨਵਰ ਹੀ ਆਪਣੇ ਕੋਲੇ।
ਠੀਕ ਹੈ ਬਾਈ ਜੀ।
ਆ ਕੱਟੀ ਥੋੜਾ ਕਿਵੇਂ
ਅੱਗੇ ਬਾਈ ਮੋਹਰਾ ਨਸਲ ਦੀ ਮੱਝ, ਇਹ ਵੀ ਬਹੁਤ ਟੌਪ ਕੁਆਲਿਟੀ ਦੀ, ਅਟਰ ਕੁਆਲਿਟੀ ਚੰਗੀ ਬਾਈ ਇਹਦੀ ਵੀ।
ਤੀਸਰਾ ਸੂਆ ਸੂਗੀ ਜੀ, ਫੁੱਲ ਵੱਡੀ ਹਾਈਟ ਵਾਲੀ, ਖੋਲ ਕੇ ਤੌਰ ਤੇ ਮਾੜੀ ਜੀ ਯਾਰ।
ਅੱਛਾ ਜੀ, ਨਾ ਕੋਈ ਨਹੀਂ ਜੀ, ਕਰ ਲੈਣੀ ਉਰੀ ਆਪਾਂ ਕਵਰ ਕਰ ਲੈਣੀ ਜੀ।
ਤੀਸਰਾ ਸੂਆ ਸੂਗੀ, ਅਠਾਰਾਂ ਕਿਲੋ ਹੋਊਗਾ।
ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਇਹਦਾ ਕੀ ਕਿਹੜੇ ਸੂਏ ਜੀ ਇਹ?
ਸੂਆ ਤੀਸਰਾ ਸੂਗੀ, ਫੁੱਲ ਚੰਗੀ ਵੱਡੀ ਕੱਦ ਕਾਠ ਵਾਲੀ, ਫੁੱਲ ਵੱਡੀ ਵੇਟ ਵਾਲੀ, ਪੰਦਰਾਂ ਸੋਲਾਂ ਕਿਲੋ ਪਾਊਗੀ ਖੁੱਲਾ ਡੁੱਲਾ।
ਹਾਂਜੀ, ਦੁੱਧ ਕਿੰਨਾ ਇਹਦਾ ਹਲੇ ਹੋਊਗਾ ਜੀ? ਠੀਕ ਹੈ ਜੀ, ਠੀਕ ਹੈ ਬਾਈ। ਤੇ ਇਹਦਾ ਰੇਟ ਜੀ?
ਇੱਕ ਵੀਹ ਵਾਧੂ ਵਾਧੂ ਮਾਸਾ ਕਰਿਆ ਵਾ, ਮਾਸਰ ਖੁੱਲਾ ਵੀਰ।
ਠੀਕ ਹੈ ਬਾਈ ਜੀ। ਬਾਕੀ ਥੋੜਾ ਬਹੁਤਾ ਮਾਣ ਤਾਣ। ਠੀਕ ਹੈ ਬਾਈ ਜੀ। ਠੀਕ ਹੈ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪ ਆਪਣੇ?
ਨੌਂ ਤਿੰਨ ਜ਼ੀਰੋ ਛੇ ਨੌਂ ਦੋ ਅੱਠ ਜ਼ੀਰੋ ਛੇ ਚਾਰ ਤਰਾਨਵੇਂ ਜ਼ੀਰੋ ਉਣਹੱਤਰ ਅਠਾਈ ਜ਼ੀਰੋ ਚੌਂਹਠ।
ਹਾਂਜੀ, ਦੁਬਾਰੇ ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ ਹਾਂਜੀ, ਠੀਕ ਹੈ ਬਾਈ।